ਉੱਧਰ ਅਮਰੀਕਾ ਤੋਂ ਡੈਮੋਕ੍ਰੇਟ ਨੇਤਾ ਤੁਲਸੀ ਗਬਾੜ ਨੇ ਟਰੰਪ ਨੂੰ ਦੇ ਦਿੱਤਾ ਹੈ ਸਮਰਥਕ ਜਿੱਤ ਤੋਂ ਬਾਅਦ ਰਾਜਨੀਤੀ ਕਾਫੀ ਡੀਗੀਆ ਉਹ ਗਰਮਾ ਚੁੱਕੀਗੀ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਰਾਸ਼ਟਰਪਤੀ ਚੋਣਾਂ ਨਦੀਕ ਹੁੰਦੀਆਂ ਪਈਆਂ ਗਿਆ ਕਿ ਇੱਕ ਦੂਜੇ ਨੂੰ ਸਮਰਥਕ ਜਿਹੜਾ ਗਾਇਆ ਉਹ ਮਿਲਣਾ ਤਾਂ ਲਾਜ਼ਮੀ ਹੀ ਹੈ ਗਿਆ ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਡੋਨਲਡ ਟਰੰਪ ਨੂੰ ਵਿਰੋਧੀ ਪਾਰਟੀਆਂ ਦੇ ਅਹਿਮ ਨੇਤਾਵਾਂ ਦਾ ਸਮਰਥਕ ਮਿਲਦਾ ਨਜ਼ਰ ਆਉਂਦਾ ਪਿਆ ਗਿਆ ਸਾਬਕਾ ਡੈਮੋਕ੍ਰੈਟਿਕ ਪ੍ਰਤੀਨਿਧੀ ਤੁਲਸੀ ਇਕਬਾਰ ਨੇ ਰਿਪਬਲਿਕਨ ਡੋਲਾਂ ਟਰੰਪ ਨੂੰ ਰਾਸ਼ਟਰਪਤੀ ਚੋਣ ਦਾ ਸਮਰਥਕ ਕੀਤਾ ਹੈ ਗਬਾਰ ਇੱਕ ਨੈਸ਼ਨਲ ਗਾਰਡ ਦੇ ਬਜ਼ੁਰਗ ਜੋ ਸੋਮਵਾਰ ਨੂੰ ਡੇਟੋਇਟ ਵਿੱਚ ਟਰੰਪ ਨਾਲ ਦੇਖੇ ਗਏ ਸੀ ਤੇ ਇੱਕ ਅਮਰੀਕੀ ਕਾਂਗਰਸੀ ਵਿੱਚ ਹਵਾਈ ਦੀ ਪ੍ਰਤੀਨਿਧਤਾ ਕੀਤੀ ਟਰੰਪ ਬਾਰੇ ਗੱਲ ਕਰਦੇ ਹੋਏ ਤੁਲਸੀ ਇਕਬਾਰ ਨੇ ਕਿਹਾ ਕਿ ਉਹ ਅਮਰੀਕਾ ਲਈ ਰਾਸ਼ਟਰਪਤੀ ਦੇ ਕਮਾਂਡਰ ਇਨ ਚੀਫ ਦੀ ਵੱਡੀ ਜ਼ਿੰਮੇਵਾਰੀ ਨੂੰ ਸਮਝਦੀ ਹੈ ਟਰੰਪ ਅਤੇ ਭਾਰਤੀ ਮੂਲ ਦੀ ਤੁਲਸੀ ਗਬਾਡ ਨੂੰ ਹਾਮਿਦ ਕਰਜਾਈ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਦਮ ਕਾਟੀ ਬੰਬ ਧਮਾਕੇ ਦੀ ਤਿੱਜੀ ਵਰੇਗੰਡ 26 ਅਗਸਤ 2021 ਨੂੰ ਅਮਰੀਕਾ ਵਿੱਚ ਨੈਸ਼ਨਲ ਗਾਰਡ ਐਸੋਸੀਏਸ਼ਨ ਵਿਕੇ ਮੰਚ ਸਾਂਝਾ ਕਰਦਿਆ ਦੇਖਿਆ ਗਿਆ ਸੀ ਇਸ ਹਮਲੇ ਵਿੱਚ 13 ਅਮਰੀਕੀ 100 ਤੋਂ ਵੱਧ ਅਫਗਾਨ ਮਾਰੇ ਗਏ ਸਨ ਕਿ ਸੋਮਵਾਰ ਨੂੰ ਗਬਾਡ 트ੰਪ ਦੇ ਨਾਲ ਅਰਲਿੰਗਟਨ ਨੈਸ਼ਨਲ ਕਬਰਿਸਤਾਨ ਗਈ ਜਿੱਥੇ ਸਾਬਕਾ ਰਾਸ਼ਟਰਪਤੀ ਨੇ 3 ਦਿਨ ਤਿੰਨ ਸ਼ਹੀਦ ਸੈਨਿਕਾਂ ਸ਼ਹੀਦ ਸੈਨਿਕਾਂ ਨੂੰ ਸ਼ਨਾਜਲੀ ਦਿੱਤੀ ਅਤੇ ਸੋਮਵਾਰ ਨੂੰ ਗਬਾਡ ਨੇ 트럼ਪ ਦੀ ਤਾਰੀਫ ਕਰਦੇ ਹੋਏ ਕਿਹਾ ਕਿ 트럼ਪ ਨੇ ਸ਼ਾਂਤੀ ਸਥਾਪਿਤ ਕਰਨ ਲਈ ਵਿਰੋਧੀਆਂ, ਤਾਨਾਸ਼ਾਹਾਂ, ਸਹਿਯੋਗੀਆਂ ਨਾਲ ਮਿਲ ਕੇ ਹਿੰਮਤ ਦਿਖਾਈ ਹੈ। ਉਹ ਹਮੇਸ਼ਾ ਜੰਗ ਨੂੰ ਆਖਰੀ ਉਪਾਅ ਦੇ ਤੌਰ ਤੇ ਦੇਖਦੇ ਹਨ। ਉਹਨਾਂ ਨੂੰ ਉਹਨਾਂ ਨੇ ਲੋਕਤੰਤਰੀ ਸ਼ਾਸਨ ਦੀ ਵੀ ਨਿੰਦਾ ਕੀਤੀ ਹੈ। ਤਾਂ ਉਹਨਾਂ ਕਿਹਾ ਕਿ ਅਮਰੀਕਾ ਹੁਣ ਦੁਨੀਆ ਪਰ ਦੇ ਖੇਤਰਾਂ ਵਿੱਚ ਕਈ ਮੋਰਚਿਆਂ ਤੇ ਕਈ ਜੁੱਦ ਲੜ ਰਿਹਾ ਹੈ